ਹਉ ਨਾਹੀ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰੱਖ ਲਿਓ ਸਤਨਾਮ ਜਨ ਤੋਰਾ। ਸਰਵਰੇ ਕਾਇਨਾਤ, ਦੋ ਜਹਾਨ ਦੇ ਮਾਲਿਕ, ਸਮੁੱਚੀ ਦੁਨੀਆ ਨੂੰ ਸ਼ਾਂਤੀ ਪ੍ਰਦਾਨ ਕਰਨ ਵਾਲੇ ਧੰਨ ਸਤਿਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ ਅੰਦਰ ਜੁੜ ਬੈਠੇ ਖਾਲਸਾ ਸਾਧ ਸੰਗਤ, ਕਰੋ ਰਸਨਾ ਪਵਿੱਤਰ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਬ ਮੇਰੇ ਪਿੱਛੇ ਜਿਹੜਾ ਬੈਨਰ ਲੱਗਾ ਹੈ ਨਾ, ਇਹਦੇ ਤੇ ਲਿਖਿਆ ਹਿੰਦੀ ਦੇ ਵਿੱਚ, ਮਸਕੀਨ ਜੀ ਕੇ ਉਨਚਾਸਵੇਂ ਮਹਾਨ ਗੁਰਮਤਿ ਸਮਾਗਮ ਕੋ ਸਮਰਪਿਤ। ਹੁਣ ਜਿਹੜਾ ਮਹਾਨ ਗੁਰਮਤਿ ਸਮਾਗਮ ਹੈ ਨਾ, ਕਿਉਂਕਿ ਮੈਂ ਸਾਰਿਆਂ ਤੋਂ ਬਾਅਦ ਹਾਜ਼ਰੀ ਭਰ ਰਿਹਾ ਤੇ ਇਸ ਲਈ ਮੇਰੀਆਂ ਕੁਝ ਜ਼ਿੰਮੇਵਾਰੀਆਂ ਨੇ ਕਿ ਮੈਂ ਆਪ ਜੀ ਨੂੰ ਜਾਣੂ ਕਰਾਵਾਂ
ਅੱਛਾ, ਫੋਨ ਚੁੱਕ ਲਓ, ਫੋਨ ਚੁੱਕ ਲਓ।
ਕਿ ਆਪਾਂ ਕੋਈ ਜਦੋਂ ਕੰਮ ਕਰਦੇ ਆ, ਕੋਈ ਵੀ, ਭਾਵੇਂ ਦੁਕਾਨਦਾਰੀ ਕਰੀਏ, ਭਾਵੇਂ ਖੇਤੀ ਕਰੀਏ, ਭਾਵੇਂ ਕੋਈ ਨੌਕਰੀ ਚਾਕਰੀ ਕਰੀਏ, ਜਿਵੇਂ ਦਾਸ ਵੀ ਸਾਢੇ ਤੇਤੀ ਸਾਲ ਗਵਰਨਮੈਂਟ ਦੀ ਨੌਕਰੀ ਕਰਕੇ ਰਿਟਾਇਰ ਹੋਇਆ। ਹੁਣ ਉਹਦੇ ਵਿੱਚ ਆਪਾਂ ਹਮੇਸ਼ਾ ਇਹ ਸੋਚਦੇ ਆ ਕਿ ਇਹਦੇ ਵਿੱਚ ਸਾਨੂੰ ਕੁਝ ਕੀ ਮਿਲੇ, ਲਾਹਾ, ਲਾਭ। ਹੁਣ ਜੇ ਲਾਭ ਹੀ ਨਾ ਕੁਝ ਹੋਇਆ ਤੇ ਭਲਿਓ ਫਿਰ ਕੰਮ ਕਰਨ ਦਾ ਕੀ ਫਾਇਦਾ?
ਹੁਣ ਇੱਥੋਂ Barodamev ਦੇ ਪ੍ਰਬੰਧਕਾਂ ਨੇ ਏਡਾ ਉਪਰਾਲਾ ਕੀਤਾ ਹੈ ਤਾਂ ਕਿ ਆ ਤੁਹਾਨੂੰ ਪੰਕਤੀਆਂ ਸਮਝ ਆ ਜਾਣ, ਇਹਦਾ ਅਰਥ ਪਤਾ ਲੱਗ ਜਾਏ। ਮਹਾਨ ਗੁਰਮਤਿ ਸਮਾਗਮ ਕਿਸ ਲਈ ਹੈ? ਗੁਰ ਕੀ ਮਤ ਤੂੰ ਲੇਹਿ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਇੱਕ ਮੈਂ ਛੋਟੀ ਜਿਹੀ ਸਾਖੀ ਅਰਜ਼ ਕਰ ਦਵਾਂ, ਕਿਉਂਕਿ ਮੇਰੇ ਛੋਟੇ ਵੀਰ ਭਾਈ ਅਨੋਖ ਸਿੰਘ ਨੇ ਨਾ ਬੂੰਦ ਤੋਂ ਗੱਲ ਸ਼ੁਰੂ ਕੀਤੀ ਸੀ। ਗੋਇੰਦਵਾਲ ਦੀ ਧਰਤੀ ਤੇ ਨਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਕੋਲ ਇੱਕ ਸਨਾਤਨ ਮਤ ਦਾ ਧਾਰਨੀ ਆਇਆ। ਆ ਕੇ ਸਵਾਲ ਕੀਤਾ, ਸੱਚੇ ਪਾਤਸ਼ਾਹ, ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਆਪਣੀ ਬਾਣੀ ਲਿਖੀ, ਉਹ ਪੋਥੀ ਤੁਹਾਡੇ ਕੋਲ ਮੌਜੂਦ। ਮੈਂ ਬੇਨਤੀ ਕੀਤੀ ਕਿ ਮੇਰੀ ਕੁਝ ਜ਼ਿੰਮੇਵਾਰੀਆਂ ਨੇ ਲਾਸਟ ਦੇ ਵਿੱਚ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਵੀ ਸ਼ਲੋਕ ਲਿਖੇ ਤਰੇਹਠ, ਉਹ ਵੀ ਤੁਹਾਡੇ ਪਾਸ ਮੌਜੂਦ, ਤੁਸੀਂ ਵੀ ਬਾਣੀ ਲਿਖ ਰਹੇ ਹੋ। ਇਸ ਦੁਨੀਆ ਵਿੱਚ ਇੰਨੇ ਮਹਾਨ ਮਹਾਨ ਗ੍ਰੰਥ ਨੇ, ਹੁਣ ਆ ਬਾਣੀ ਲਿਖਣ ਦੀ ਕੀ ਲੋੜ ਪੈ ਗਈ? ਹੁਣ ਗੱਲ ਉਹਦਾ ਇਸ਼ਾਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਵੱਲ ਸੀ ਕਿ ਕਿਉਂਕਿ ਕੱਲ੍ਹ ਨੂੰ ਤੇ ਗੁਰੂ ਗ੍ਰੰਥ ਤਿਆਰ, ਗੁਰੂ ਗ੍ਰੰਥ ਸਾਹਿਬ ਤਿਆਰ ਹੋਣਾ ਹੈ ਨਾ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਕਹਿਣ ਲੱਗੇ, ਵੀਰ ਮੇਰੇ ਆ, ਧਰਤੀ ਤੇ ਬਰਸਾਤ ਪੈਂਦੀ ਹੈ ਨਾ? ਹਾਂਜੀ। ਕੀ ਧਰਤੀ ਵਿੱਚ ਪਾਣੀ ਹੈ ਨਹੀਂਗਾ? ਬੂੰਦ ਤੋਂ ਗੱਲ ਸ਼ੁਰੂ ਕੀਤੀ ਸੀ ਮੇਰੇ ਛੋਟੇ ਵੀਰ ਨੇ ਕਿ ਧਰਤੀ ਵਿੱਚ ਪਾਣੀ ਹੈ ਨਹੀਂਗਾ। ਹੁਣ ਜਿਹੜਾ ਧਰਤੀ ਵਿੱਚ ਪਾਣੀ ਹੈ, ਉਹ ਪਾਣੀ ਉਹਦਾ ਹੈ ਜਿਹਦੀ ਮਾਲਕੀਅਤ ਹੈ।
ਉਹ ਪਾਣੀ ਉਹਦਾ ਜਿਹਦਾ ਖੂਹ ਹੈ, ਜਿਹਨੇ ਪੈਸੇ ਲਾ ਕੇ ਖੂਹ ਪਟਵਾਇਆ ਹੈ। ਉਹ ਪਾਣੀ ਉਹਦਾ ਜਿਹਨੇ ਬੋਰ ਕਰਵਾ ਕੇ ਟਿਊਬਵੈੱਲ ਲਵਾਇਆ ਹੈ। ਉਹਦੀ ਮਰਜ਼ੀ ਹੈ ਹਿੰਦੂ ਨੂੰ ਦੇਵੇ, ਉਹਦੀ ਮਰਜ਼ੀ ਹੈ ਮੁਸਲਮਾਨ ਨੂੰ ਦੇਵੇ, ਉਹਦੀ ਮਰਜ਼ੀ ਹੈ ਈਸਾਈ ਨੂੰ ਦੇਵੇ। ਹੁਣ ਜਿਹਦੇ ਨਾਲ ਸਾਂਝ ਨਾ ਹੋਵੇ, ਗੁਆਂਢੀ ਦਾ ਲਾਗੇ ਖੇਤ ਹੋਵੇ, ਬਣਦੀ ਨਾ ਹੋਵੇ, ਭਲਾ ਉਹ ਗੁਆਂਢੀ ਨੂੰ ਪਾਣੀ ਦੇ ਦੂਗਾ? ਪਰ ਆ ਜਿਹੜੀ ਬਾਣੀ ਹੈ ਨਾ ਸੱਜਣਾ, ਇਹ ਬਾਣੀ ਉਹ ਆਕਾਸ਼ ਦੀ ਨਿਰਮਲ ਬੂੰਦ ਆਈ। ਪਾਤਸ਼ਾਹ ਕਹਿਣ ਲੱਗੇ, ਜੈਸੇ ਧਰਤੀ ਉੱਪਰ ਮੇਘ ਨਾ ਬਰਸਤ ਹੈ, ਕਿਆ ਧਰਤੀ ਮਤੇ ਪਾਣੀ ਨਹੀਂ? ਧਰਤੀ ਉੱਤੇ ਬਰਸਾਤ ਹੁੰਦੀ ਹੈ, ਕਿ ਧਰਤੀ 'ਚ ਪਾਣੀ ਨਹੀਂ ਹੈ? ਉਹ ਪਾਣੀ ਵੱਖਰਾ ਹੀ, ਉਹ ਪਾਣੀ ਵੱਖਰਾ, ਦੋਵਾਂ ਦਾ ਮਕਸਦ ਵੱਖਰਾ ਹੈ। ਕੰਮ ਭਾਵੇਂ ਦੋਵਾਂ ਦਾ ਇੱਕੋ, ਪਿਆਸ ਬੁਝਾਉਣਾ, ਪਰ ਇੱਕ ਦੇ ਪਾਣੀ ਦਾ ਮਾਲਕ ਬਣ ਗਿਆ, ਇੱਕ ਉਸ ਕਰਤੇ ਪੁਰਖ ਮਾਲਕ ਵੱਲੋਂ। ਇਹ ਬਾਣੀ ਜਿਹੜੀ ਹੈ ਨਾ, ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਜੈਸੀ ਮੈਂ ਆਵੈ, ਬੋਲੋ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਹੁਣ ਇਸ ਬਾਣੀ ਦੀ ਗੋਦ ਵਿੱਚ ਜਦੋਂ ਆ ਕੇ ਬੈਠਣਾ, ਸਿੱਖਣਾ ਕੀ ਹੈ? ਮਹਾਨ ਗੁਰਮਤਿ ਸਮਾਗਮ, ਉਸ ਵਿਸ਼ੇ ਵੱਲ ਫਿਰ ਆਵਾਂ ਮੈਂ। ਮਹਾਨ ਗੁਰਮਤਿ ਸਮਾਗਮ, ਗੁਰ ਕੀ ਮਤ ਤੂੰ ਲੇਹਿ ਇਆਨੇ। ਹੁਣ ਗੁਰੂ ਦੀ ਮਤ ਕੀ ਹੈ? ਸਭ ਕੋਈ ਧਰਮ ਦ੍ਰਿੜੇ ਸੱਚ ਕੋਈ। ਸੱਚ ਜਿਹੜਾ ਸਾਰਿਆਂ ਦਾ ਧਰਮ ਇੱਕੋ ਹੈ, ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਹੈ, ਇਹ ਸਾਰਿਆਂ ਨੂੰ ਚਾਨਣ ਦੇ ਰਿਹਾ ਹੈ। ਸਭ ਕੋਈ ਸੱਚ, ਸਭ ਕੋਈ ਧਰਮ ਦ੍ਰਿੜੇ ਸੱਚ ਕੋਈ, ਸਾਰਿਆਂ ਨੂੰ ਸੱਚ ਮਿਲਣਾ ਇਤੋਂ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਾਨੂੰ ਰੋਜ਼ ਜਦੋਂ ਸਵੇਰੇ ਨਿਤਨੇਮ ਕਰਦੇ ਆ ਨਾ, ਤੇ ਆਨੰਦ ਸਾਹਿਬ ਦੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ, ਇਹ ਮਨ ਪਿਆਰਿਆ ਤੂੰ ਸਦਾ ਬੋਲੋ ਤੂੰ ਦਾ ਸੱਚ ਸੰਭਾਲੇ, ਇਹ ਕੁਟੰਬ ਤੇ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਹੁਣ ਅਸੀਂ ਕੁਟੰਬ ਉਹ ਸਮਝ ਲਿਆ, ਮਾਤਾ ਪਿਤਾ ਭਰਾ ਪਤਨੀ ਬੱਚੇ, ਅਸੀਂ ਕੁਟੰਬ ਕਿਹੜਾ ਸਮਝ ਲਿਆ ਉਹ। ਲੇਕਿਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਉਸ ਕੁਟੰਬ ਦੀ ਗੱਲ ਨਹੀਂ ਕਰ ਰਹੇ ਇੱਥੇ। ਕਿਹੜੇ ਕੁਟੰਬ ਦੀ ਗੱਲ ਕਰ ਰਹੇ ਨੇ? ਆ ਜਿਹੜੇ ਸਾਡੇ ਕਰਮ ਇੰਦਰੇ ਨੇ, ਇਹ ਬਾਹਰ ਦੌੜ ਰਹੇ ਨੇ, ਭੱਜ ਰਹੇ ਨੇ, ਇਹਨਾਂ ਨੂੰ ਅੰਦਰ ਟਿਕਾਉਣ ਵਾਸਤੇ ਹੀ ਤੇ ਆ ਮਹਾਨ ਗੁਰਮਤਿ ਸਮਾਗਮ ਆ। ਇਹ ਅੰਦਰ ਵਸ ਵਿੱਚ ਕਿਤੇ ਆ ਜਾਣ, ਜਿੱਦਣ ਇਹ ਵਸ ਵਿੱਚ ਆ ਗਏ ਉਦਣ ਫਿਰ ਪਤਾ ਕੀ ਹੋਏਗਾ? ਫੀਲ ਰਬਾਬੀ ਬਲਦ ਪਖਾਵਜ ਕਊਆ ਤਾਲ ਬਜਾਵੈ, ਪਹਿਰ ਚੋਲਨਾ ਗਧਾ ਨਾਚੈ, ਪੈਸਾ ਭਗਤ ਕਰਾਵੈ। ਇਹ ਅਵਸਥਾ ਬਣ ਜਾਏਗੀ। ਤੁਸੀਂ ਆਖੋਗੇ ਕਿ ਹਾਥੀ ਰਬਾਬੀ ਬਣ ਗਿਆ, ਪਰ ਉਸ ਹਾਥੀ ਦੀ ਗੱਲ ਨਹੀਂ ਜਿਹੜਾ ਵੱਡੇ ਵੱਡੇ ਰੁੱਖਾਂ ਨੂੰ ਪੁੱਟ ਦਿੰਦਾ ਹੈ। ਆ ਜਿਹੜਾ ਅੰਦਰ ਕਾਮੀ ਹਾਥੀ ਬੈਠਾ, ਇਹਦੀ ਗੱਲ ਹੈ। ਫੀਲ ਰਬਾਬੀ ਬਲਦ ਪਖਾਵਜ, ਆ ਜਿਹੜਾ ਬੈਲ ਦੂਜਿਆਂ ਦੀਆਂ ਖੁਰਲੀਆਂ ਢਾਉਂਦਾ ਹੈ, ਆ ਰਬਾਬੀ ਜਿਹੜਾ ਆ ਪਖਾਵਜ ਤਬਲਾ ਵਜਾਉਣ ਲੱਗ ਪਿਆ। ਫੀਲ ਰਬਾਬੀ ਬਲਦ ਪਖਾਵਜ ਕਊਆ ਤਾਲ ਵਜਾਵੇ। ਉਹ ਜਿਹੜਾ ਗੰਦਗੀ ਖਾਂਦਾ ਸੀ, ਸ਼ਾਮ ਨੂੰ ਕਿਹੜੀ ਦੁਕਾਨ ਤੇ ਜਾ ਕੇ ਖੜਾ ਹੁੰਦਾ ਸੀ, ਉਹ ਕੀ ਕਰਨ ਲੱਗ ਪਿਆ? ਛੈਣੇ ਵਜਾਉਣ ਲੱਗ ਪਿਆ।
ਹੈਲੋ। ਹੈਲੋ। ਹਾਂ ਹਾਂ ਹਾਂ, ਬੋਲੋ।
ਪਹਿਰ ਚੋਲਨਾ ਗਧਾ ਨਾਚੇ, ਆ ਜਿਹੜਾ ਉੱਥੋਂ ਦੁਕਾਨ ਤੋਂ ਵਾਪਸ ਆ ਕੇ ਗਧਾ ਬਣ ਕੇ ਧਰਤੀ 'ਚ ਲੇਟਦਾ ਸੀ, ਆ ਇਹਨੇ ਹੁਣ ਗੁਰਮਤਿ ਦਾ ਚੋਲਾ ਪਾ ਲਿਆ, ਮਹਾਨ ਗੁਰਮਤਿ ਸਮਾਗਮ।
ਓਨ ਓਨਲੀ ਓਨਲੀ ਹੂੰ। ਠੀਕ ਹੈ।
ਮੈਂ ਪਹਿਲੋਂ ਬੇਨਤੀ ਕਰ ਲਈ ਕਿ ਮੇਰੀਆਂ ਜ਼ਿੰਮੇਵਾਰੀਆਂ ਨੇ, ਪਹਿਰ ਚੋਲਣਾ ਗਧਾ ਨਾਚੇ, ਭੈਂਸਾ ਭਗਤ ਕਰਾਵੇ। ਆ ਜਿਹੜਾ ਭੈਂਸਾ, ਮਾਤਾ ਭੈਂਸਾ ਅਮੂਹਾ ਜਾਏ, ਕੁਦ ਕੁਦ ਚਰੇ ਰਸਾਤਲ ਪਾਏ। ਭੈਂਸਾ ਨੂੰ ਵੇਖਿਆ ਜਿਹੜੇ ਜਿਹੜਾ ਖਾਲੀ ਖੁੱਲਾ ਛੱਡਿਆ ਹੁੰਦਾ, ਲੋਕਾਂ ਦੀ ਫਸਲਾਂ ਨੂੰ ਨੁਕਸਾਨ ਕਰਦਾ ਨਾ। ਆ ਜਿਹੜਾ ਗੁਆਂਢੀ ਦਾ ਭਰਾ ਦਾ ਆ ਜਿਹੜੇ ਸੋਚ ਨੁਕਸਾਨ ਕਰਨਾ ਚਾਹੁੰਦੇ ਸੀ ਨਾ, ਇਹ ਪਤਾ ਕੀ ਹੋ ਗਿਆ? ਭੈਂਸਾ ਭਗਤ ਕਰਾਵੇ। ਇਹ ਹੁਣ ਭਗਤ ਬਣ ਗਿਆ ਤੇ ਭਗਤ ਬਣ ਕੇ ਭਗਤੀ ਕਰਨ ਲੱਗ ਪਿਆ, ਇਹਨੂੰ ਸੱਚ ਦੀ ਸਮਝ ਆ ਗਈ ਆ। ਸੋ ਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ, ਸਾਨੂੰ ਸਾਰਿਆਂ ਨੂੰ ਸੱਚ ਸਮਝ ਆ ਜਾਏ। ਭੁੱਲਾਂ ਚੁੱਕਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਪ੍ਰਬੰਧਕ ਸੱਜਣਾ ਦਾ। ਹਰ ਸਾਲ ਏਡੇ ਵੱਡੇ ਵੱਡੇ ਵਿਦਵਾਨਾਂ ਦੀ ਤਰ੍ਹਾਂ ਦਾਸ ਨੂੰ ਵੀ ਨਿਵਾਜਦੇ ਨੇ। ਔਰ ਬਹੁਤ ਬਹੁਤ ਧੰਨਵਾਦ ਆਪ ਸੰਗਤ ਦਾ, ਜਿਨ੍ਹਾਂ ਨੇ ਬਹਿ ਕੇ ਟਿਕ ਕੇ ਸੁਣਿਆ। ਮੈਂ ਕਹਿੰਦਾ ਕਦੇ ਗੱਲ ਛੋਟੀ ਜਿਹੀ ਯਾਦ ਆ ਗਈ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਅਕਬਰ ਆਇਆ ਸੀਗਾ। ਉਹਨੇ ਕਿਹਾ ਕਿ ਮੈਂ ਲੰਗਰ ਲਾ ਦਿਆਂ, ਤੇ ਗੁਰੂ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ ਸੀਗਾ? ਪਹਿਲੇ ਪੰਗਤ ਪਾਛੇ ਸੰਗਤ। ਪਰ ਤੁਸੀਂ ਪਹਿਲੋਂ ਸੰਗਤ ਕੀਤੀ ਹੈ। ਆਪ ਸਾਰਿਆਂ ਦਾ ਵੀ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।